ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ ਜੀ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਆਏ ਤੇ ਕਦੇ ਦੇ ਹੀ ਆ, ਤੇ ਪਰ ਆ ਲੱਗ ਪਏ ਚਾਹ ਪੀਣ। ਚਾਲੂ ਨਹੀਂ ਕੀਤਾ ਘਰੋਂ ਤੇ ਹੁਣੇ ਚਾਲੂ ਕੀਤਾ ਵਾ ਜੇ। ਤੇ ਪਕੌੜਿਆਂ ਨੂੰ ਆਉਂਦਿਆਂ ਹੀ ਗੇੜੀ ਦੇਤੀ ਹੈ।
ਇਹ ਜ਼ਰੂਰੀ ਆਂਟੀ।
ਸਹੀ ਹੈ ਕਿ ਨਹੀਂ?
ਪਹਿਲਾਂ ਪੇਟ ਪੂਜਾ ਕਰਨੀ ਚਾਹੀਦੀ ਆ। ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ।
ਆਂਟੀ ਇੱਧਰ ਕੱਲੀ ਬੈਠੀ ਆ।
ਭੈਣ ਜੀ, ਸਤਿ ਸ਼੍ਰੀ ਅਕਾਲ ਬੁਲਾਓ। ਭੈਣ ਜੀ ਵੱਲ ਵੀ ਕਰੋ। ਪੀ ਲਿਆ ਤੁਸੀਂ ਚਾਹ ਪਾਣੀ?
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਮੰਨੂ ਵੀ ਆ ਗਈ ਜੇ ਵਿੱਚ ਹੀ।
ਨਹੀਂ, ਹਜੇ ਖਾਣਾ ਵਾ।
ਠੀਕ ਹੈ,
ਹਜੇ ਖਾਣਾ ਵਾ, ਪਲੇਟ ਚ ਪਾ ਕੇ ਲਿਆਂਦਾ ਵਾ।
ਸਹੀ ਆ।
ਹਜੇ ਕੱਲਾ ਮਿੱਠਾ ਹੀ ਖਾਦਾ ਨਾ।
ਆ ਗਈਆਂ ਇੱਧਰ ਦੀਦੀਆਂ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਆ ਵੇ।
ਹੋਰ ਭਾਜੀ?
ਵਧੀਆ ਵਧੀਆ। ਕਿੰਨੀਆਂ ਪਲੇਟਾਂ ਕੀਤੀਆਂ ਖਾਲੀ?
ਅਜੇ ਤਾਂ ਪਹਿਲੀ ਆ। ਪਹਿਲੀ ਆ।
ਨਹੀਂ ਨਹੀਂ, ਇਦਾਂ ਨਹੀਂ ਹੋ ਸਕਦਾ।
ਆਵੇਗਾ ਟੇਬਲ ਆ।
ਪਹਿਲੇ ਵਾਲਾ ਕੰਮ ਤਾਂ ਨਹੀਂ ਹੈਗਾ।
ਨਾ ਨਾ, ਅਜੇ ਅਜੇ ਤਾਂ ਪਾਰਟੀ ਸ਼ੁਰੂ ਹੋਈ।
ਆ ਜਾਓ।
ਹਜੇ ਸ਼ੁਰੂ ਹੀ ਹੋਈ ਹੈ।
ਹਾਂਜੀ।
ਚਲੋ ਜੀ, ਦੇ ਗੇੜੇ ਦੇਣ ਪੂਰਾ। ਠੀਕ ਆ। ਆ ਸਾਡਾ ਪ੍ਰਾਹੁਣਾ ਇਕੱਲਾ ਹੀ ਬੈਠਾ ਇੱਥੇ। ਹੈਂ ਅਮਨ, ਇਕੱਲਾ ਹੀ ਲੱਗਾ?
ਕੱਲਾ।
ਨਾਲ ਚਾਹੀਦਾ ਹੀ ਕੋਈ ਨਾ ਕੋਈ।
ਨਹੀਂ, ਤੁਸੀਂ ਹੈਗੇ ਨਾਲ ਹੀ, ਕੋਈ ਗੱਲ ਨਹੀਂ।
ਨਹੀਂ, ਕੰਪਨੀ ਲਈਦੀ ਹੈ ਨਾਲ ਜ਼ਰੂਰ।
ਨਹੀਂ, ਕੰਪਨੀ ਜ਼ਿਆਦਾ ਦੋ ਵਾਰੀ ਤਿੰਨ ਵਾਰੀ ਹੋ ਗਈ ਨਾ। ਹੈਲੋ।
ਕਹਿੰਦਾ ਤਿੰਨ ਵਾਰੀ ਹੋ ਗਈ।
ਹਾਂਜੀ।
ਸਹੀ ਆ। ਰੌਣਕਾਂ ਲੱਗੀਆਂ ਪੂਰੀਆਂ। ਚਾਹ ਪਾਣੀ ਦਾ ਚੱਲਣ ਡਿਆ ਪ੍ਰੋਗਰਾਮ ਜੋਰਾਂ ਸ਼ੋਰਾਂ 'ਚ। ਠੀਕ ਨੀ? ਇੱਧਰ ਨੂੰ ਕਰ ਮੂੰਹ ਐ ਨੂੰ। ਵੇਖੋ ਕਿੱਦਾਂ ਲੱਗਾ ਨਾਨੇ ਨਾਲ। ਆ ਮੈਂ ਕੋਣਾ ਦਿੱਤਾ ਗੇੜਾ ਪੂਰਾ। ਸਹੀ ਆ। ਆ ਇੱਧਰ ਪਾਰਟੀ ਲੱਗੀ ਵਿਜੇ ਵਾਲੀ। ਠੀਕ ਹੈ। ਹਾਂ ਵੀ ਵਿਜੇ ਵਾਲੀ ਪਾਰਟੀ ਇੱਧਰ ਵਾ।
ਸਿਮਿਆ, ਤੂੰ ਨਹੀਂ ਖਾਂਦਾ? ਖਾ ਲਿਆ? ਸਹੀ ਹੈ। ਆ ਭਾਜੀ ਹੋਣੀ ਸਾਡੇ, ਖਾ ਲਿਆ ਤੁਸੀਂ?
ਹਾਂਜੀ, ਖਾ ਲਏ ਜੀ, ਖਾ ਲਏ।
ਸਹੀ ਕੀਤਾ ਕੰਮ, ਸਹੀ ਹੈ, ਸਹੀ ਹੈ।
ਦੋਰੇ ਵੀ ਖਾ ਸਕਦੇ, ਕੋਈ ਪਤਾ ਥੋੜਾ।
ਹਾਂ, ਆ ਵੇਖੋ, ਦੂਰੋਂ ਆਈਆਂ ਹੀ ਉਹ, ਤਾਂ ਕਰਕੇ ਲੇਟ ਹੋ ਗਈਆਂ।
ਖਾਲੀ ਆ ਭਰਾ ਪਲੇਟ ਮੇਰੀ।
ਹਾਂ, ਖਾਲੀ ਕਿੱਥੇ ਆ ਜੇ?
ਅਜੇ ਚੱਲੀ ਲੈਣ।
ਹੁਣ ਦੁਬਾਰਾ ਖਾਲੀ ਕੀਤੀਆਂ ਵਾ।
ਪਹਿਲੀ ਵਾਰੀ।
ਆ ਜਾਓ ਜਿੰਨੇ ਜਿੰਨੇ ਖਾਣੇ ਆ, ਐਟਮਾਂ ਸਾਰੀਆਂ ਹੈਗੀਆਂ ਇੱਥੇ। ਠੀਕ ਆ। ਸੱਸੀ ਭੈਣ ਜੀ। ਆ ਢਾਣੀ ਇੱਧਰ ਖਲੋਤੀ ਹੈ ਅਭੀ ਵਾਲੀ। ਅਭੀ ਖਾ ਲਿਆ? ਚਾਚੇ ਦੀ ਮੁੱਛ ਵੀ ਅੱਜ ਓਏ, ਚਾਚੇ ਦੇ ਝਾੜੀ ਮੁੱਛ ਪੂਰੀ ਤਾਂ ਨੂੰ। ਪ੍ਰਾਹੁਣਿਆਂ ਦਾ welcome ਕਰਨ ਨੂੰ ਖਲੋਤੇ ਆ ਇੱਥੇ। ਜਿਹੜਾ ਆਉਂਦਾ ਵਾ ਕਹਿੰਦੇ ਪਹਿਲਾਂ ਚਾਹ ਪੀਓ ਤੇ ਫੇਰ ਜਾਣਾ ਉਧਰ ਨੂੰ, ਠੀਕ ਨੇ? ਚਾਹ ਤੋਂ ਬਿਨਾਂ ਨਹੀਂ ਜਾਣ ਦੇਣਾ ਕੋਈ ਵੀ, ਸਹੀ ਕਿ ਨਹੀਂ? ਗੋਪੀ ਦਾ ਪੂਰਾ ਟੌਰ ਅੱਜ। ਇੱਧਰ ਗੋਲ ਗੱਪੇ ਚਾਲੂ ਹੋਏ ਆ ਤੇ ਸਾਰਿਆਂ ਤੋਂ ਪਹਿਲਾਂ ਸਾਡੀ ਫਾਂ ਫਾਂ ਆ ਗਈ। ਫਾਂ ਫਾਂ, ਤੂੰ ਸਾਰਿਆਂ ਤੋਂ ਪਹਿਲਾਂ ਆ ਗਈ ਆ, ਤੈਨੂੰ ਭੁੱਖ ਲੱਗ ਗਈ? ਹਾਂ, ਇੱਧਰ ਗੋਲ ਗੱਪੇ ਆ। ਤੇ ਇਹਨੂੰ ਕੀ ਕਹਿੰਦੇ ਆ?
ਮਨਚੂਰੀਅਨ।
ਮਨਚੂਰੀਅਨ ਇੱਧਰ, ਠੀਕ ਆ। ਇੱਧਰ ਆ ਗਈਆਂ ਟਿੱਕੀਆਂ, ਸਟਾਲ ਹੋ ਗਏ ਚਾਲੂ। ਪੂਰਾ ਵਧੀਆ ਪ੍ਰੋਗਰਾਮ ਆ। ਫੁੱਫੜ ਡਿਆ ਉਹਨੂੰ ਕਹਿਣ, ਉਹਨੇ ਮੰਨਣਾ ਕਿਤੇ ਮੋਟੋ ਨੇ। ਨਿਆਣੇ ਲੱਗੇ ਆ ਮਜ਼ੇ ਨਾਲ, ਬਾਕੀ ਸਾਰੇ ਉੱਧਰ ਬੈਠੇ ਤੇ ਆ ਵੀ ਗਈਆਂ ਇੱਧਰ।
ਖਾਓ ਪੀਓਗੇ।
ਚਾਚੀ ਫੁੱਲੇ ਖਾਣੇ, ਚਾਚੀ ਫੁੱਲੇ
ਆਹ ਚਾਚੀ ਖਾਣੇ ਤੇ ਵੇਖ ਲਾ।
ਲੱਗੀ ਹੈ ਰੋਟੀ, ਰੋਟੀ ਚਾਲੂ ਕਰਤੀ ਇੱਧਰ।
ਟਿੱਕੀਆਂ ਖਾ ਗਈਆਂ ਮੈਂ ਫੁੱਲੇ ਖਾਣ ਦੀ।
ਮੈਂ ਤਾਂ ਅੱਗੇ ਕਹਿਣ ਡਈ ਵੀ ਰੋਟੀ ਕਿੰਨੇ ਖਾਣੀ ਆ, ਇਹਨਾਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਵਾ।
ਹੂੰ ਆਹੋ, ਉਹ ਤੇ ਹੈ ਹੀ ਆ। ਐਟਮ ਲਾਈ ਵੀ ਚੰਗੀ ਹੈ ਨਾ, ਵਧੀਆ ਲੱਗੀ ਹੈ ਸਾਰੀ।
ਪਹਿਲਾਂ ਇਹ ਖਾ ਕੇ ਬਾਅਦ ਚ ਮੈਨੂੰ ਰੋਟੀ।
ਹਾਂ, ਖਾ ਲਾ ਤੂੰ ਵੀ। ਸਹੀ ਹੈ।
ਅਭੀ ਹੋਣੀ।
ਆ ਵੀ ਹੁਣੀ ਉੱਧਰ ਡਏ, ਉਹ ਵੀ ਆਪਣਾ ਨਾਲ ਆਪਣੇ ਯਾਰਾਂ ਦੇ ਲੱਗਿਆ ਵਾ ਉਹ ਵੀ, ਤੇ ਉੱਥੇ ਖਾਈ ਜਾਂਦੇ ਉਹ। ਲੈ ਲਾ ਸਾਰਿਆਂ ਦੀ ਕਲਿੱਪ, ਠੀਕ ਹੈ ਨਾ? ਇੱਧਰ ਲੱਗੇ ਰਿਸ਼ਤੇਦਾਰ। ਸੱਸੀ ਆ ਪਾਰਟੀ ਇੱਧਰ ਬੈਠੀ ਮਜ਼ੇ ਨਾਲ ਸਾਰੀ, ਨਜ਼ਾਰੇ ਨਾਲ ਇੱਧਰ। ਇਹ ਨਹੀਂ ਉੱਠੇ ਇੱਥੋਂ, ਠੀਕ ਆ। ਆ ਰੋਈ ਜਾਂਦੇ ਈ ਨਿਆਣੇ ਵੀ।
ਗੱਲਾਂ ਹੀ ਮਾਰੀ ਜਾਣੀਆਂ ਵਾ, ਖਾ ਲੋ ਕੋ। ਕਹਿੰਦੀ ਆ ਹਾਏ। ਉਹੋ ਜੀ ਦੱਸੋ ਕਾਦੀ ਸਹੀ ਹੈ। ਲੱਗੀ ਰੋਟੀ, ਚਾਲੂ ਹੋ ਗਿਆ ਰੋਟੀ ਵਾਲਾ ਕੰਮ।
ਮੈਂ ਕਿਹਨੂੰ ਗੋਲ ਗੱਪੇ ਦੇਣੇ ਪਿੰਦੂ ਦੋ ਕ।
ਦੇਖੋ ਮਹਿਕ ਨੇ ਖਾ ਲਏ ਆ,
ਗੋਲ ਗੱਪੇ ਨਹੀਂ ਖਾਦੇ ਤੇ ਤਿੰਨ ਦੇ ਦੀ ਬੜੇ ਆ।
ਖਾਦੇ ਸ਼ਾਇਦ।
ਸਤਿ ਸ਼੍ਰੀ ਅਕਾਲ ਚਾਚਾ ਜੀ, ਹੋਰ ਸੁਣਾਓ ਠੀਕ ਠਾਕ ਆ?
ਸੋਹਣੀਆਂ ਰੌਣਕਾਂ ਲੱਗੀਆਂ
ਖਾ ਲਏ ਨੇ ਬੈਗ ਤੁਹਾਡਾ ਰਾਦਾ ਮੈਂ
ਆ। ਮਹਿਕ ਲੱਗੀ ਇੱਧਰ। ਮਹਿਕ
ਸਾਰਿਆਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੂੰ ਕੱਲੀ ਲੱਗੀ ਆ ਹੈ?
ਹਾਂਜੀ। ਨਹੀਂ, ਉਹਦੇ ਨਾਲ ਅੱਜ ਬੜੀ ਸੈਨਾ ਵਾ।
ਆਹੋ
ਅੱਜ ਉਹਨੂੰ ਖਵਾਲਣ ਵਾਲੇ ਬੜੇ ਨੇ, ਉਹਨੇ ਰੱਖੇ ਬਥੇਰੇ ਨਾਲ ਬੰਦੇ।
ਸਹੀ ਗੱਲ ਆ, ਉਹਦੇ ਨਾਲ ਜ਼ਿਆਦਾ ਜਾਣੇ ਅੱਜ ਮਹਿਕ ਨਾਲ। ਠੀਕ ਹੈ ਨਾ ਮਹਿਕ?
ਉਹਨੂੰ ਮੀਤ ਨੇ ਰਜਾ ਲਿਆ ਅੱਜ।
ਮਹਿਕ ਨੇ ਵਧੀਆ ਕਰ ਲਿਆ ਵਾ,
ਐਵੇਂ ਵੇਂਦੇ ਰਹੋ ਕਿਸੇ ਵੱਲ।
ਸਹੀ ਗੱਲ ਕਿ ਨਹੀਂ? ਹਾਂ ਦੂਰੋਂ ਆਉਣ ਡਏ ਪ੍ਰਾਹੁਣੇ, ਦੂਰੋਂ ਆਉਣ ਡਏ ਆ, ਤਾਂ ਕਰਕੇ ਉਹ ਟਾਈਮ ਨਾਲ ਹੀ ਆ ਗਏ ਆ। ਹੈਂ ਟਾਈਮ ਨਾਲ ਆ ਗਏ ਜੀ ਹਨਾ? ਅਜੇ ਪੁੱਤ ਤਿੰਨ ਨਹੀਂ ਵੱਜੇ ਅਜੇ ਪੂਰੇ।
ਹਾਂ, ਤੁਹਾਨੂੰ ਪਤਾ ਅੱਗੇ ਮੈਂ ਟਾਈਮ ਸਿਰ ਹੀ ਆਉਂਦਾ।
ਹੈਂ ਪਾਮਾ ਤਿੰਨ ਨਹੀਂ ਵੱਜੇ ਅਜੇ ਪੂਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤਿੰਨ ਵਜੇ ਤੈਨੂੰ ਪਤਾ ਹੀ ਆ ਵੀਰੇ ਫਿਰ
ਆ
ਇੰਨੇ ਟਾਈਮ ਨਾ ਸਾਮਾਂ ਦਾ ਵੀ ਭੁਗਤਾਨ ਆਏ ਨਾਲ ਹੀ।
ਇਹ ਤੇਲ ਚੜਾਉਣ ਵੀ ਨਾਲ ਹੀ ਆਈ ਆ।
ਇਧਰ ਆਦੇ ਦੋਵੇਂ ਕੰਮ ਨਿਬੜ ਜਾਣਗੇ ਇੱਕੋ ਵਾਰੀ, ਸਹੀ ਗੱਲ ਕਿ ਨਹੀਂ? ਚਲੋ ਇੱਧਰ ਦਾ ਵੱਜਣ ਡਿਆ ਵੱਖਰਾ ਹੈ।
ਦੱਸਾਂਗੇ ਜਾ ਕੇ ਕੋ ਖਾ ਕੇ ਨਹੀਂ।
ਆਹੋ
ਆਂਦਾ ਕੋ ਖਾਦਾ ਕਿ ਨਹੀਂ? ਮੈਂ ਖਾ ਲਿਆ, ਢਿੱਡ ਤੇ ਹੱਥ ਫੇਰ ਲਿਆ।
ਨਹੀਂ ਨਹੀਂ ਅਜੇ ਨਹੀਂ ਕੁਛ ਵੀ ਖਾਦਾ, ਅਜੇ ਕੁਛ ਨਹੀਂ ਖਾਦਾ ਇਹਨਾਂ ਨੇ।
ਚੁੰਨੀਆਂ ਵਾਲੀ ਸਾਡਾ ਖਿਆਲ ਹੈਗਾ, ਚੁੰਨੀਆਂ ਵਾਲੀ ਸਾਡਾ ਖਿਆਲ
ਨਾਲ ਹੀ ਇਕੱਠਾ ਕਰੀ ਜਾ ਸਾਰਾ। ਅੱਜ ਪਲੇਟਾਂ ਵੱਜ ਜਾ।
ਸਹੀ ਹੈ ਜੀ।
ਇਹ ਕੀ ਇਹਨੂੰ ਨਿਸ਼ਾਨੀ ਲਾਈ ਵੀ ਮੇਰੀ ਘਰ ਵਾਲੀ ਆ?
ਆਹੋ
ਸਾਰਾ ਕੋ ਅੜ ਗਿਆ ਵਾ ਤੇ ਖਾਣ ਵੱਲ ਮੈਂ ਧਿਆਨ।
ਕੀ ਅਸੀਂ ਨਹੀਂ ਕਰ ਦਿੰਦੇ ਮੈਚਿੰਗ, ਬੁੱਢੇ ਬਾਰੇ ਕਾਦੀ ਮੈਚਿੰਗ ਨਹੀਂ ਹੁਣ।
ਮੈਚਿੰਗ ਨਹੀਂ ਆਪਾਂ ਕਰਦੇ ਹੁੰਦੇ।
ਨਾ ਨੀ ਮਾਸਾ ਦੀ ਜੇ ਕਿਤੇ ਬੁੱਢੇ ਹੋ ਗਈ ਉਹ ਅਜੇ ਤੇ ਸਾਡੇ ਕਿਤੇ ਕਹਿ ਹੁਣ ਜਵਾਨੀ ਆ।
ਹਾਂ ਹਾਂ ਚਲੋ
ਨਹੀਂ, ਆਪਾਂ ਪਹਿਲਾਂ ਤਾਂ ਹੀ ਨਹੀਂ ਕਦੀ ਇੰਨੀ ਮੈਚਿੰਗ ਕੀਤੀ।
ਚੱਲਣ ਡਿਆ ਸੋਹਣਾ
ਨਹੀਂ, ਮੈਂ ਆਂਦੀ ਫਿਰ ਇਹ
ਆਹ ਪਤਾ ਨੀ ਕੀ ਅੜ ਗਿਆ ਵਾ।
ਪ੍ਰੋਗਰਾਮ ਤੇ ਬਾਕੀ ਅੱਗੇ ਦੱਸਦੇ ਆ ਹੋਰ, ਬਣੇ ਰਹੋ ਸਾਡੇ ਨਾਲ ਹੀ। ਠੀਕ ਆ ਜੀ। ਸਾਰਾ ਵਿਆਹ ਅੱਜ ਵੇਖਿਆ ਗਿਆ ਜੀ ਤੇ ਮੰਮੀ ਸਾਡੀ ਦਾ ਹੁਣ ਟਾਈਮ ਲੱਗਾ ਜੀ। ਸਵੇਰ ਦੀ ਸਾਨੂੰ ਮੰਮੀ ਨਹੀਂ ਲੱਭੀ।
ਮੰਮੀ ਨਹੀਂ ਲੱਭੀ ਸਵੇਰ ਦੀ।
ਆ ਮਾਮੀ ਕੰਮ 'ਚ ਬੜੀ ਬਿਜੀ ਤੇ।
ਅਸੀਂ ਤੇ ਚਾਚੀ ਚ ਦੌੜ ਡਿਆ ਪਏ ਤੇ ਤੁਸੀਂ ਕੀਤਾ ਕਿੱਥੇ ਫਿਰਨ ਡਏ?
ਅਸੀਂ ਇੱਥੇ ਅਸੀਂ ਕਿੱਥੇ ਜਾਣਾ, ਪਹਿਲਾਂ ਤੁਸੀਂ ਉੱਪਰ ਹੀ ਤੇ ਮੁੜ ਕੇ।
ਅੱਛਾ ਚਲੋ। ਆ ਮੇਰੀ ਭੈਣ।
ਹਾਂਜੀ, ਭੈਣਾਂ ਭੈਣਾਂ ਖਲੋਤੀਆਂ ਮਜ਼ੇ ਨਾਲ।
ਆਹੋ ਆਹੋ।
ਸਹੀ ਗੱਲ ਕਿ ਨਹੀਂ?
ਅੱਗੇ ਲੜਨ ਡਈ, ਆਂਦੀ ਟੱਕਰਦੀ ਨੀ ਮੈਨੂੰ। ਮੈਂ ਕਿਹਾ ਮੈਂ ਤੇ ਇੱਥੇ ਹੁੰਦੀ, ਤੇਰਾ ਨੀ ਪਤਾ ਲੱਗਦਾ।
ਆਹੋ,
ਆਹੋ ਮੈਡਮਾਂ ਖਲੋਤੀਆਂ ਦੋ
ਮੈਂ ਕਹਿੰਦੇ ਮਾਰਿਆ ਹੀ ਚੰਗਾ।
ਐਨਕਾਂ ਵਾਲੀ, ਐਨਕਾਂ ਵਾਲੀ।
ਹੂੰ, ਰੱਜ ਚਾਚਾ ਲੱਗਾ ਇੱਧਰ। ਚਾਚਾ ਕਰਤਾ ਕੰਮ ਚਾਲੂ? ਸਹੀ ਆ। ਹਾਂ, ਲੱਗੀਆਂ ਜੀ ਮੈਡਮਾਂ ਇੱਧਰ ਦੋਵੇਂ ਜਾਣੀਆਂ। ਹੈਂ?
ਅਸੀਂ ਤੇ ਕੋਈ ਖਾਦਾ ਹੀ ਨਹੀਂ ਕਹਿਣਾ ਹਨਾ, ਅਸੀਂ ਕੋਈ ਨਹੀਂ ਖਾਦਾ।
ਨਹੀਂ ਨਹੀਂ, ਤੁਸੀਂ ਦੇਖੋ ਖਾਦਾ ਹੀ ਨਹੀਂ ਤੇ ਅਜੇ। ਆਵੇ ਇੰਨਾ ਕੱਖ ਨਹੀਂ ਖਾਦਾ ਓਦਾਂ ਵੈਸੇ, ਠੀਕ ਨਹੀਂ? ਮਾਮੀ ਜੀ ਹੁਣੀ ਉੱਧਰ ਖਲੋਤੀਆਂ ਵਾ, ਰੌਣਕ ਪੂਰੀ ਆ ਵਿੱਚ।
ਭਾਜੀ ਆ ਜਾਓ, ਤੁਸੀਂ ਵੀ ਖਾ ਲਓ ਕੁਝ, ਆ ਜਾਓ। ਅੱਛਾ ਠੀਕ।
ਸਹੀ ਹੈ। ਇਹ ਕਰਦੇ ਆ ਹੋਰ ਵਿੱਚ ਕਲਿੱਪਾਂ ਐਡ। ਰਹਿਮਤ ਦਾ ਪੂਰਾ ਤੇ ਰਹਿਮਤ ਸਾਰਿਆਂ ਤੋਂ ਪਹਿਲਾਂ ਰਹਿਮਤ। ਉਹ ਵੇ ਕਿੱਥੇ ਖਲੋਤੀ ਉਹ। ਮੈਕ ਦਾ ਵੀ।
ਤੁਸੀਂ ਨਹੀਂ ਆਣੀ?
ਜਾਨੀ ਮੈਂ ਵੀ ਥੱਕ ਜਾਨੀ ਨਾ ਮੈਂ ਛੇਤੀ ਤੂੰ।
ਹੋ ਵਿੱਚ।
ਚੁੱਪ ਕਰ ਜਾ ਹੁਣ।
ਚੱਲ ਮੰਨੂ ਭੈਣ ਤੂੰ ਵੀ ਵਿੱਚ। ਲਿਆਓ, ਮੈਂ ਫੜ ਲੈਣਾ।
ਸਾਰੇ ਮੈਨੂੰ ਗਾਲਾਂ ਕੱਢਣ ਡੇ, ਕਹਿੰਦੇ ਤੂੰ ਕੁੜੀ ਰਵਾਈ ਹੈ।
ਚਲੋ ਚੱਲ ਮਾਸੀ ਹੋ।
ਹਾਂਜੀ, ਕੀ ਕਰੀ ਜਾਂਦੇ ਜੇ?
ਚਾਚੀ ਤੇਰੀ ਆਂਦੀ ਫੋਟੋ ਖਿੱਚਣੀ ਨਨਾਣਾ ਨਾਲ ਤੇ ਜਠਾਣੀ ਨਾਲ।
ਅੱਛਾ, ਸਾਰੀਆਂ ਹੀ।
ਹਾਂ।
ਆਹ।
ਆ ਆ ਫੁੱਲ ਇੱਧਰ ਨੂੰ ਨਹੀਂ ਖਾਂਦਾ, ਆਉਂਦੀ ਚੜਦਾ ਨਹੀਂ।
ਐਨੂੰ ਚੜਦਾ ਨਹੀਂ ਚੜਦਾ ਹੀ ਆ।
ਮੈਂ ਕਿਹਾ ਐਂ ਕਰ।
ਨਹੀਂ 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 ਨਹੀਂ, ਠੀਕ ਜੇ।
ਕੋਈ ਨਹੀਂ, ਇੱਥੋਂ ਦੀ ਆ ਜਾ।
ਫੱਟੀ ਕਿੱਥੇ ਆਂਟੀ?
ਬੋਲੇ ਨਹੀਂ।
ਉਹ ਜਿਹੜਾ ਮੂਵੀ ਵਾਲਾ ਨਹੀਂ ਟਿਕਦਾ, ਕਿੱਥੇ ਆ ਗਿਆ? ਸਾਹਮਣੇ ਦੇਖਿਆ ਇਹ ਤੁਸੀਂ ਸੱਦਿਆ, ਮੈਂ ਨਹੀਂ ਲਿਆਉਣਾ। ਇੱਕ ਮਿੰਟ, ਇੱਕ ਮਿੰਟ।
ਵੇਟ ਕਰਿਓ, ਫੁਲਕਾਰੀ ਚੱਕ ਕੇ ਰੱਖਿਓ।
ਭਾਈ, ਫੁਲਕਾਰੀ ਥੋੜੀ ਖਿੱਚ ਕੇ ਰੱਖਿਓ ਭਾਈ, ਖਿੱਚੋ ਖਿੱਚੋ ਫੁਲਕਾਰੀ ਨੂੰ। ਫੁਲਕਾਰੀ ਦੇ ਵਿੱਚ ਉਹਦਾ ਭੁੰਗ ਜਿਹਾ ਕੱਢ ਦੋ ਉਹਨੂੰ।
ਆਂਟੀ, ਥੋੜਾ ਜਿਹਾ ਘੇਰਾ ਜਿਹਾ ਖੁੱਲਾ ਕਰ ਦਿਓ, ਥੋੜਾ ਜਿਹਾ ਪਿੱਛੇ ਨੂੰ ਹੋ ਜਾਓ।
ਗਮਲਾ ਦਾ ਮਨਾ ਹੀ ਕਰ ਦੋ, ਗਮਲੇ ਦਾ ਕੰਮ।
ਕੀ ਲੈ ਫਿਰ ਦੇਖੀ, ਇੱਧਰਲੀ ਸਾਈਡ ਆ, ਇੱਧਰਲੀ ਸਾਈਡ ਆ। ਉਹ ਸਾਰੀ ਰਾਤ ਰੌਲਾ ਪਾਉਂਦੇ ਰਹਿਣਾ। ਸਾਹਮਣੇ ਦੇਖਿਓ। ਮੈਨੂੰ ਇਹਨੂੰ ਕਰੇ।
ਵੇਟ ਕਰਿਓ।
ਕੋਈ ਨਹੀਂ, ਉਹਨਾਂ ਨੇ ਕਰਨਾ ਹੀ ਵਿਚਾਰਿਆਂ ਨਾਲ।
ਸਾਹਮਣੇ ਦੇਖਿਓ। ਅੰਕਲ ਜੀ ਨੂੰ ਬੁਲਾ ਲਓ।
ਚਲੋ ਚਲੋ, ਖਲੋ ਜੋ ਨਾਲ।
ਇੱਕ ਦਾ ਬੁਲਾ ਲਓ। ਸਹੀ ਆ, ਫੇਰ ਸਾਈਡ ਕਰ। ਇਹ ਮੰਗਾਈ ਨਹੀਂ।
ਨਹੀਂ ਨਹੀਂ, ਹੋਰ ਨਹੀਂ ਤੇਲ ਹੁਣ ਲਾਉਣਾ ਹੈ, ਹੋਇਆ ਇੰਨਾ ਹੀ।
ਆਹੋ,
ਥੋੜੀ ਯਾਦ ਸ਼ਿਫਟ ਕਰ ਲੈ ਚਿਹਰਾ ਇੱਧਰ ਤੇ ਜਾਂ ਕੋਨਾ ਕੋ ਕਰ ਲੈ ਇੱਧਰ ਸੁੱਤਰੀ ਹੋ।
ਥੋੜਾ ਮੂੰਹ ਤੱਕ ਆਵੇ, ਨੱਕ ਥਾਣੀ ਕੁਛ ਨਹੀਂ ਹੁੰਦਾ।
ਥੋੜੇ ਇੱਧਰ
ਆਹ ਗੋਪੀ, ਤੂੰ ਜਿਹੜਾ ਲਾਉਣਾ ਭਰ ਕੇ
ਸਾਹਮਣੇ ਧਿਆਨ ਦਿਓ।
ਤੂੰ ਬੰਨ, ਬਾਕੀਆਂ ਨੂੰ ਕਰ ਲੈ।
ਅੰਕਲ ਜੀ, ਕੈਮਰੇ ਤੇ ਧਿਆਨ ਦਿਓ। ਓਕੇ ਜੀ।
ਬਸ ਓਕੇ
ਹਾਂਜੀ ਹਾਂਜੀ।
ਕਰ ਲਿਆ ਉਹਨੇ।
ਦੀਦੀ ਜੀ, ਦੂਸਰਾ ਫੁਲਕਾ ਕਰ ਲਓ, ਥੱਲੇ ਰੱਖ ਲਓ।
ਥੱਕ ਲੈਣਾ ਹੀ ਬਾਂਹ ਨੂੰ। ਹਾਂ।
ਭਾਜੀ, ਹੈਲੋ ਵੀਰ ਜੀ, ਵੀਰ ਜੀ, ਚੁੱਕ ਕੇ ਰੱਖੋ ਭਾਜੀ, ਇਧਰੋਂ ਹੱਥ ਚੁੱਕ ਕੇ ਰੱਖੋ ਥੋੜਾ।
ਖਾਣਾ ਵੀ ਪੈਣਾ ਉਹਨੂੰ। ਆ ਇੱਧਰ ਥੱਕ ਗਈਆਂ ਬਾਹਾਂ ਉਹਨਾਂ ਦੀਆਂ ਕਿ ਬਾਕੀ ਅੱਗੇ ਬੋਝ ਹੋਣਾ ਦੀਆਂ।
ਹਾਂਜੀ, ਆ ਜਾਓ, ਆ ਜਾਓ, ਆ ਜਾਓ।
ਆਹੋ, ਆਹ ਜਸ਼ਨ ਨੂੰ ਲਾ ਇੱਥੇ ਮੜ ਜਾ, ਜਸ਼ਨ ਨੂੰ ਲਾ ਲੈ ਤੂੰ।
ਆਂਟੀ, ਗਰਦਨ ਥੋੜੀ ਝੁਕਾ, ਇੱਧਰ ਰੱਖਿਓ ਅੰਦਰ ਨੂੰ। ਜ਼ਿਆਦਾ ਨਹੀਂ, ਜ਼ਿਆਦਾ ਨਹੀਂ, ਬਿਲਕੁਲ ਥੋੜੀ। ਹਾਂਜੀ, ਸਾਹਮਣੇ ਦੇਖਿਓ।
ਗਰਦਨ ਹੁਣ ਆਪੇ ਵਿੰਗੀ ਹੋ ਜਾਂਦੀ ਤੇ ਉਹ ਕੀ ਕਰੇ।
ਓਕੇ ਜੀ।
ਆਵੀ ਦੀ ਬਾਂਹ ਥੱਕੀ, ਤਰਲੇ ਹੀ ਲੈਣ ਡਿਆ ਹੁਣ ਤੇ। ਆਹੋ, ਹੁਣ ਕਮਲ ਦੀ ਵਾਰੀ ਆ ਗਈ।
ਇੱਕ ਮਿੰਟ ਰੁਕੋ।
ਉਹਦਾ ਮੂੰਹ ਹੀ ਢੱਕਤਾ ਕਿਰਨ ਦਾ।
ਇੱਕ ਇੱਕ ਮਿੰਟ, ਇੱਕ ਮਿੰਟ, ਬੰਦ ਕਰੋ, ਬੰਦ ਕਰੋ, ਇੱਕ ਮਿੰਟ, ਇੱਕ ਮਿੰਟ ਬੰਦ ਕਰੋ।
ਸਲਾਹਾਂ ਬੜੀਆਂ ਕਰਦੇ ਇੱਕ।
ਹੈਂ, ਜਾਂਦੇ ਆ, ਜਾਵਾਂਗੇ। ਉਹ ਜਹੇਦਾਰ ਨੇ ਚਲ ਗਈ ਆ ਕਿ ਹੁਣ? ਆਹੋ, ਵੱਡਿਆਂ ਦਾ ਕੰਮ ਹੁੰਦਾ ਵਾ। ਆਹ ਤੇ ਲੱਗ ਗਿਆ ਨੰਬਰ।
ਤੁਸੀਂ ਨਹੀਂ ਜਾਣਾ?
ਮੈਂ ਹੁਣ ਇੱਧਰ ਵੀਡੀਓ ਬਣਾਵਾਂ ਕਿ ਉੱਤੇ ਜਾਵਾਂ ਹੁਣ ਮੈਂ? ਲੈ ਹੜ।
ਵੇਟ, ਬਸ ਠੀਕ ਹੈ ਜੀ, ਆ ਜਾਓ। ਬੰਦ ਕਰ ਦੂੰਗਾ ਭਾਈ।
ਕੀ ਕਰਾਂ?
ਤੇਰੀ। ਹਾਂਜੀ, ਸਾਹਮਣੇ ਦੇਖਿਓ ਭਾਈ, ਸਾਹਮਣੇ ਦੇਖਿਓ ਭਾਜੀ। ਸੱਜਾ ਹੱਥ ਰੱਖੋ, ਸੱਜਾ। ਭਾਜੀ, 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 ਸੱਜਾ ਹੱਥ ਰੱਖੋ, ਸੱਜਾ ਹੱਥ ਰੱਖੋ। ਹਾਂਜੀ ਦੀ chin down, more down, look, wait, okay, wait ਕਰੋ ਜੀ ਸਾਰੇ ਜਣੇ, ਵੇਟ ਕਰੀ।
ਪਤਾ ਨਹੀਂ ਲੱਗਦਾ ਕਿਹੜਾ ਹੱਥ ਰੱਖਣਾ। ਅਭੀ ਵਿਚਾਰਾ ਤਰਲਿਆਂ 'ਚ ਹੀ ਆ।
ਵੇਟ, ਵੇਟ, ਰੁਕੋ, ਰੁਕੋ, ਇੱਕ ਮਿੰਟ ਦੀ, ਇੱਕ ਮਿੰਟ ਦੀ, ਇੱਕ ਮਿੰਟ ਦੀ। ਕਰ ਵੀਡੀਓ ਕਰ ਕਰ ਕਰ
ਭੀੜ ਪੈ ਗਈ ਜ਼ਿਆਦਾ ਹੁਣ।
ਹਾਂਜੀ, ਤੇ ਉਧਰ ਵਿਆਹ ਤੇ ਤੁਸੀਂ ਘਰ ਕੰਡੇ?
ਘਰ ਕਹਿੰਦੇ ਵੀ ਭਾਬੀ ਅਦਰਕ ਵਾਲੀ ਚਾਹ ਬਣਾ ਕੇ ਦੇ।
ਨਹੀਂ ਨਹੀਂ, ਇਹ ਗੱਲ ਆ ਝੂਠ, ਚਾਹ ਹੀ ਤੋੜ ਤੇ ਮਾਮੀ ਤੈਨੂੰ ਲੱਗੀ।
ਹਾਂ, ਤੇ ਫਿਰ ਮੇਰਾ ਤੇ ਤੁਹਾਨੂੰ ਪਤਾ ਹੀ ਆ, ਪ੍ਰਾਹੁਣਿਆਂ ਦਾ ਪੱਜ ਤੇ ਆਪਣਾ ਰੱਜ।
ਹਾਂ, ਬਸ।
ਆਹੋ, ਤੇ ਐ
ਸਟੋਰੀ ਸਾਰੀ ਬਣਾ ਲਿਆ ਕਰੋ, ਮੁੜ ਕੇ ਅਸੀਂ ਲੜ ਪੈਨੇ ਆ ਆਪਸ ਚ।
ਨਾ ਨਾ ਨਾ, ਆਹ ਸਾਡੇ ਮਾਸੜ ਜੀ, ਆਹ ਸਾਡੀ ਮਾਸੀ ਦਲਜਿੰਦਰ ਕੌਰ ਤੇ ਆਹ ਸਾਡੀ ਮਾਸੀ ਪਿੰਦੂ।
ਮਾਮਾ ਜਸਪਿੰਦਰ ਕੌਰ।
ਜਸਵਿੰਦਰ ਕੌਰ।
ਪਿੰਦੂ ਪਿੰਦੂ ਨਹੀਂ ਪਿੰਦੂ, ਚਲੋ ਕੋਈ ਗੱਲ ਨਹੀਂ। ਆ ਜਿੰਦੂ ਤੇ ਉਹ ਪਿੰਦੂ ਤੇ ਇੱਕ ਖਿੰਦਰ, ਤੇ ਇੱਕ ਖਿੰਦਰ ਆ।
ਹਾਂ, ਆ ਪਿੰਦੂ। ਮਾਸੀ ਨੇ ਮਾਸੀ ਨੇ ਕੱਢ ਕੇ ਮਾਰੀ ਇੱਕ।
ਤੇ ਹੀਰੇ ਸਿੰਘ ਦਾ ਨਾਂ ਚਲੋ ਹੀਰਾ ਸਿੰਘ ਹੀ ਆ ਹਨਾ।
ਨਹੀਂ, ਨਾ ਨਾ, ਨਹੀਂ, ਉਹ ਡਾਇਮੰਡ ਸਿੰਘ।
ਉਹ ਦੱਸ ਨਾ, ਉਹ ਦੱਸ ਫਿਰ।
ਹਾਂ, ਤੇ ਕਵਲਜੀਤ ਕੌਰ ਕਵਲੀ।
ਤੇ ਕਵਲਜੀਤ ਦਾ ਨਾਂ ਏਦਾਂ ਦਾ ਵੀ ਹੈਗਾ ਇੱਕ,
ਹਾਂ,
ਉਹ ਚਲੋ ਕੋਈ ਨਹੀਂ, ਸਾਰੇ ਉਹ ਚਲੋ ਕੋਈ ਨਹੀਂ,
ਏਦਾਂ ਦਾ, ਏਦਾਂ ਦਾ ਨਾਂ ਵੀ ਹੈਗਾ,
ਨਹੀਂ, ਉਹ ਸਾਰਿਆਂ ਦੇ ਹੁੰਦੇ ਆ।
ਸਾਰਿਆਂ ਦੇ ਹੁੰਦੇ ਆ, ਸਾਰਿਆਂ ਦੇ ਹੁੰਦੇ ਆ।
ਏਦਾਂ ਦਾ ਨਾਂ ਵੀ ਹੈਗਾ ਇੱਕ, ਐ ਰੰਗ ਦਾ,
ਇਹ ਕਿਹੜਾ ਰੰਗ ਆ?
ਮੁੰਡੀ ਰੰਗਾ,
ਆ
ਇਹ ਭੁੰਡੀ ਰੰਗਾ।
ਨਹੀਂ, ਉਹ ਫਿਰ ਸਾਡੇ ਭੈਣ ਭਰਾਵਾਂ ਦੇ ਨਾ।
ਚੱਲ
ਇਹ ਉਤਰਾ ਇੱਕ ਗੱਲ ਵਾ ਹੈਗੀ, ਭਾਵੇਂ ਭੁੰਡੀ ਆ ਪਰ ਡੰਗ ਨਹੀਂ ਮਾਰਦੀ ਕਿਸੇ ਨੂੰ। ਕਵਲਜੀਤ ਕੌਰ ਕਵਲੀ।
ਕਵਲੀ।
ਹਾਂਜੀ, ਤੇ ਡੰਗ ਮਾਰਨ ਨੂੰ ਵਿਚਾਰ ਰੱਖਦੀ ਆ।
ਹਾਂ,
ਤੇ ਹੁਣ ਬਣ ਗਈ ਚਾਹ, ਛੇਤੀ ਪਿਆਲ ਮਾਮੀ ਫਿਰ ਬਣਾ ਕੇ।
ਤੇ ਵੀਡੀਓ ਵਿੱਚ ਗਗਨ ਦੀ ਮੰਮੀ ਨੂੰ ਅਸੀਂ ਬਹੁਤ ਡੰਗ ਮਾਰਦੇ ਆ, ਹਨਾ?
ਵੀਡੀਓ ਤੇ ਡੰਗ, ਵੀਡੀਓ ਤੇ ਕਈ ਕੁਛ ਚੱਲਦਾ। ਕੱਲ ਸੀ ਨਹੀਂ ਜਿਹੜਾ ਡੰਡਾ ਮਾਰਨ ਵਾਲਾ, ਮੰਮੀ ਆਂਦੀ ਡੰਡਾ
ਆਹੋ, ਮਾਰਨਾ ਭੈਣੇ ਇਹਦੀ ਮੰਮੀ ਦੇ ਤੇ ਮਾਰ ਮੰਮੀ ਦੇ ਖੁਚਾ ਦੇ ਤੇ।
ਨਹੀਂ, ਭੂਆ ਆਂਦੀ, ਮੰਮੀ ਆਂਦੀ ਕਵਲ ਤੂੰ ਡੰਡਾ ਮਾਰਿਆ ਸੀ, ਮੇਰੇ ਤੇ ਵੱਜਾ ਹੀ ਨਹੀਂ।
ਵੱਜਾ।
ਭੂਆ ਆਂਦੀ ਮੇਰੇ ਇੱਕ ਚਪੇੜ ਵੱਜ ਗਈ, ਦੋ ਮੇਰੇ ਡੰਡੇ ਵੱਜ ਗਏ। ਤੁਸੀਂ ਆਂਦੇ
ਮੰਮੀ ਵਿਚਾਰੀ ਮਾਂਜੀ ਫਿਰੇ, ਆਵਾਜ਼ ਬੜੀ ਆਈ।
ਮੈਂ ਉਧਰ ਕਮੈਂਟ ਕੀਤਾ ਸੀ, ਪੜਿਆ?
ਚਲੋ ਛੇਤੀ ਬਣਾਓ ਫਿਰ ਚਾਹ।
ਬਾਬੂ ਨੇ ਪੜਿਆ ਨੀ, ਬਾਬੂ ਨੇ ਨਾਮ
ਬਣ ਗਈ, ਉਹ ਵੀ ਕਾਲੀਆਂ ਪਈਆਂ, ਜਾਣਾ ਉਹਨਾਂ ਨੇ।
ਹਾਂ ਤੇ ਫਿਰ ਫੌਜੀ ਉਧਰ ਡਿੱਕਣ ਡੇ।
ਹੁਣ ਕੱਲ ਜਾਗੋ ਤੇ ਆਉਣਗੀਆਂ ਨਾ।
ਹਾਂ, ਜਾਗੋ ਤੇ ਆਵਾਂਗੇ ਹੁਣ ਸਾਰੇ। ਚਲੋ ਜੀ, ਓਕੇ।
ਮੈਂ।